ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਪਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਰੰਦੀਪੁਰ।
ਕੀ ਪ੍ਰੋਬਲਮ ਹੈ ਤੁਹਾਨੂੰ?
ਮੈਂ ਠੀਕ ਨਹੀਂ ਰਹਿੰਦੀ ਭਾਜੀ।
ਅਹ ਕੀ ਗੱਲ ਹੋਈ ਆ?
ਮੈਂ ਬਿਮਾਰ ਰਹਿੰਦੀ ਬਹੁਤ ਜ਼ਿਆਦੀ, ਖਾਣੇ ਵਾਲੀ ਨਾਲੀ 'ਚ ਮੇਰੇ ਜ਼ਖਮ ਆਏ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਪਤੀ ਕੀ ਕੰਮ ਕਰਦੇ ਨੇ?
ਦਿਹਾੜੀ ਧੱਪਾ ਹੀ ਕਰਦੇ ਸੀ।
ਤੇ ਘਰ
ਹੁਣ ਹੈ ਨਹੀਂ ਮਤਲਬ?
ਹੁਣ ਨਹੀਂ ਹੈਗੇ।
ਕਦੋਂ ਦੀ ਡੈਥ ਹੋਈ ਹੈ?
ਚਾਰ ਸਾਲ ਹੋ ਗਏ ਉਹਨਾਂ ਨੂੰ।
ਤੇ ਉਹਨਾਂ ਦੇ ਜਾਣ ਤੋਂ ਬਾਅਦ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ?
ਏਦਾਂ ਹੀ ਕੰਮ ਧੰਦਾ ਕਰਕੇ ਚਲਾਉਂਦੇ ਰਹੇ।
ਤੇ ਕਿੰਨੇ ਬੱਚੇ ਤੁਹਾਡੇ?
ਚਾਰ, ਇੱਕ ਗੁੜੀਆ ਵਿਆਹ ਤੀ।
ਅੱਛਾ।
ਹਾਂਜੀ।
ਤਿੰਨ ਧੀਆਂ ਤੇ ਇੱਕ ਮੁੰਡਾ?
ਹਾਂਜੀ, ਤਿੰਨ ਧੀਆਂ ਇੱਕ ਮੁੰਡਾ।
ਤੇ ਬੱਚਾ ਪੜ੍ਹਦਾ ਹੈ ਤੁਹਾਡਾ?
ਹਾਂਜੀ, ਪੜ੍ਹਦਾ।
ਕਿੰਨੀ ਉਮਰ ਉਹਦੀ?
ਉਹਦੀ ਹੈਗੀ ਆ ਬਾਰਾਂ ਤੇਰਾਂ ਸਾਲ ਹੈਗੀ, ਪਰ ਕੱਦ ਚ ਨਹੀਂ ਵੱਧਦਾ ਹੈਗਾ ਜੀ, ਛੋਟਾ ਹੀ ਆ ਜੀ।
ਅੱਛਾ।
ਹਾਂਜੀ।
ਤੇ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਏਦਾਂ ਹੀ ਆ, ਕੰਮ ਕੀਤਾ ਇੱਕ ਘਰ ਦਾ, ਬੱਚੀਆਂ ਚੱਲ ਜਾਂਦੀਆਂ, ਉਹੋ ਹੀ ਫਿਰ ਉਹਦੇ ਨਾਲ ਗੁਜ਼ਾਰਾ ਕਰਨ ਡਏ ਅਸੀਂ।
ਹਮ। ਕਮਰੇ ਦੀ ਛੱਤ ਅਸੀਂ ਆ ਕੇ ਦੇਖੀ ਆ, ਬਾਲਿਆਂ ਵਾਲੀ ਆ, ਤੇ ਜ- ਮੇਰੇ ਖਿਆਲ ਦੇ ਨਾਲ ਜਦੋਂ ਮੀਂਹ ਪੈਂਦਾ ਹੋਵੇਗਾ ਇਹ ਛੱਤ ਵੀ ਚੋਂਦੀ ਹੋਵੇਗੀ।
ਬਹੁਤ ਜ਼ਿਆਦਾ ਚਾਹੁੰਦੀ, ਤੁਹਾਨੂੰ ਕਹਿਣ ਦੀ ਕਹਿਣ ਦੀ ਲੋੜ ਹੀ ਨਹੀਂ ਪੈਣ ਡਈ। ਮੈਂ ਕਹਿਣ ਡਈ ਕਿ ਮੈਂ ਕਿਸੇ ਵੱਲ ਗੁਜ਼ਾਰਾ ਕਰਨ ਡਈ ਭਾਜੀ ਜਾ ਕੇ, ਜਦੋਂ ਵੀ ਵੀ ਏਦਾਂ ਕਮਰਾ ਚੋਂਦਾ ਮੇਰਾ।
ਹੂੰ।
ਛੱਤ ਬਹੁਤ ਮਾੜੀ, ਮਿੱਟੀ ਵੀ ਕਿਰਦੀ ਹੈ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਜੀ ਤੁਸੀਂ?
ਮੈਂ ਇਹੀ ਕਹਿੰਦੀ ਕਿ ਮੇਰਾ ਲੈਂਟਰ ਪੈ ਜੇ ਤੇ ਮੇਰਾ ਪਾਣੀ ਘਰ ਹੋ ਜੇ ਤੇ ਬਾਹਰਲਾ ਗੇਟ ਲੱਗ ਜੇ ਬਸ।
ਪੀਣ ਪੀਣ ਵਾਲੇ ਪਾਣੀ ਲਈ ਕੋਈ ਹੈ ਨਹੀਂ ਪ੍ਰਬੰਧ ਕਰ?
ਨਹੀਂ, ਏਦਾਂ ਹੀ ਲਿਆਈਦਾ ਪਾਣੀ।
ਅਹ ਫਿਰ ਪਾਣੀ ਕਿੱਥੋਂ ਲਿਆਉਂਦੇ ਜੋ?
ਗੁਰਦੁਆਰੇ ਲਿਆਈਦਾ ਪੀਣ ਵਾਸਤੇ ਪਾਣੀ।
ਅੱਛਾ।
ਹਾਂਜੀ।
ਹਾਂਜੀ, ਕੀ ਨਾ?
ਮੇਰਾ ਨਾਮ ਪ੍ਰਿਆ ਕੌਰ ਆ।
ਕਿਹੜਾ ਪਿੰਡ?
ਮੈਂ ਫਰੰਦੀਪੁਰ 'ਚ ਰਹਿਣ ਵਾਲੀ ਹਾਂ।
ਤੇ ਕੀ ਪ੍ਰੋਬਲਮ ਕੀ ਤੁਹਾਡੇ ਘਰ 'ਚ?
ਸਾਡੇ ਘਰ 'ਚ ਪ੍ਰੋਬਲਮ ਇਹ ਹੈ, ਮੇਰੀ ਮੰਮਾ ਬਿਮਾਰ ਰਹਿੰਦੇ ਆ ਤੇ ਜਿੱਥੇ ਉਹ ਕੰਮ ਕਰਦੇ ਅਸੀਂ ਉੱਥੇ ਦੋਵੇਂ ਭੈਣਾਂ ਕੰਮ ਜਾ ਕੇ ਕਰਦੀਆਂ। ਸਾਨੂੰ ਹਜ਼ਾਰ ਰੁਪਇਆ ਦਿੰਦੇ, ਹਜ਼ਾਰ ਰੁਪਏ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ ਹੈਗਾ। ਨਾ ਸਾਡੇ ਘਰੇ ਪਾਣੀ ਹੈਗਾ ਵਾ, ਸਾਡੀ ਕੱਚੀ ਛੱਤ ਹੈਗੀ ਆ, ਉਹ ਮਿੱਟੀ ਵੀ ਕਦੀ ਕਦਾਈ ਕਿਰਦੀ ਆ, ਬਾਲਿਆਂ ਵਾਲੀ ਛੱਤ ਆ। ਤੇ ਅਸੀਂ ਕਿਸੇ ਘਰੋਂ ਪਾਣੀ ਲੈਣ ਜਾਂਦੇ ਹਾਂ ਤੇ ਉਹ ਵੀ ਸਾਨੂੰ ਕਦੇ ਕਦਾਈ ਬੋਲ ਦਿੰਦੇ ਹੈਗੇ ਆ। ਫਿਰ ਸਾਨੂੰ ਗੁਰਦੁਆਰਿਓਂ ਪਾਣੀ ਲਿਆਉਣਾ ਪੈਂਦਾ ਹੈ। ਹਨੇਰੇ ਵੀ ਜਾਂਦੇ ਹਾਂ, ਸਵੇਰੇ ਵੀ ਜਾਂਦੇ ਹਾਂ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਜ਼ਮਾਨਾ ਨਹੀਂ ਸਹੀ ਹੈਗਾ। ਅਸੀਂ ਦੋਵੇਂ ਭੈਣਾਂ ਇਕੱਲੀਆਂ ਕਿਤੇ ਜਾ ਵੀ ਨਹੀਂ ਸਕਦੀਆਂ ਹੈਗੀਆਂ। ਤੇ ਅਸੀਂ ਚਾਹੁੰਦੇ ਹਾਂ ਸਾਡੇ ਛੱਤ ਪੈ ਜੇ, ਲੈਂਟਰ ਪੈ ਜੇ ਸਾਡਾ, ਤੇ ਪਾਣੀ ਦੀ ਜਿਹੜੀ ਕਮੀ ਉਹ ਪੂਰੀ ਹੋ ਜੇ।
ਉਹ ਤਾਂ ਘਰ ਦੇ ਜਿਹੜਾ ਬਾਹਰ ਦੇ ਦਰਵਾਜ਼ੇ, ਬਾਥਰੂਮ ਦਾ, ਰਸੋਈ ਦਾ ਕੋਈ ਦਰਵਾਜ਼ਾ ਹੀ ਨਹੀਂ ਲੱਗਾ, ਉਹਦਾ ਕੀ ਕਰ?
ਹਾਂਜੀ, ਉਹ ਵੀ ਲੱਗਣਾ ਚਾਹੀਦਾ ਹੈਗਾ। ਅੱਜ ਕੱਲ੍ਹ ਤੁਹਾਨੂੰ ਪਤਾ ਚੋਰੀਆਂ ਵੀ ਹੁੰਦੀਆਂ ਹੈਗੀਆਂ ਵਾ ਤੇ ਸਾਡੇ ਬਾਹਰਲਾ ਦਰਵਾਜ਼ਾ ਵੀ ਨਹੀਂ ਹੈਗਾ।
ਕੀ ਪਤਾ ਗਰੀਬੀ ਦੇ ਕਾਰਨ ਹੀ ਦਰਵਾਜ਼ਾ ਨਹੀਂ ਲੱਗ ਸਕਿਆ?
ਹਾਂਜੀ, ਬਹੁਤ ਗਰੀਬੀ ਹੈਗੀ ਸਾਡੇ ਘਰ ਵਿੱਚ।
ਹਾਂਜੀ, ਨਹੀਂ।
ਤੇ ਪੁੱਤ, ਇਸ ਸਮੇਂ ਦੇ ਵਿੱਚ ਅਹ,
ਇਸ ਵਕਤ ਕਿ ਸਾਡੇ ਘਰੇ ਭਾਜੀ ਸੌਦਾ ਵੀ ਨਹੀਂ ਜੇ ਹੈਗਾ ਜੀ।
ਹਮ,
ਭੈਣ ਆ ਮੇਰੀ ਵਿਚਾਰੀ, ਰਾਤ ਦਿਨ ਇਹੀ ਸਾਨੂੰ ਕਹਿੰਦੀ ਕਿ ਲਓ, ਉੱਥੇ ਬਣਾ ਲੈਂਦੀ ਰੋਟੀ, ਉਹ ਕਹਿੰਦੀ ਖਾਓ ਤੇ।
ਅੱਛਾ।
ਇੰਨੀ ਕੁ ਸਾਡੇ ਤੇ ਗਰੀਬੀ ਆ ਗਈ ਹੈ।
ਠੀਕ ਹੈ।
ਅਹ ਬੇਟਾ, ਜਦੋਂ ਪਿੰਡ ਦੇ ਵਿੱਚ ਕੋਈ ਚੀਜ਼ ਅਹ ਵਸਤੂ ਵੇਚਣ ਵਾਲਾ ਆਉਂਦਾ ਹੋਵੇਗਾ, ਤੁਹਾਡਾ ਦਿਲ ਤੇ ਕਰਦਾ ਹੋਵੇਗਾ ਜਾਂ ਤੁਹਾਡੇ ਭਰਾ ਦਾ ਦਿਲ ਕਰਦਾ ਹੋਵੇਗਾ ਤੇ ਫਿਰ?
ਹਾਂਜੀ, ਜਦੋਂ ਸਾਡੇ ਇੱਥੇ ਪਿੰਡ 'ਚ ਕੋਈ ਸਮਾਨ ਲੈ ਕੇ ਆਉਂਦਾ ਹੈਗਾ ਵਾ ਅਤੇ ਮੇਰਾ ਛੋਟਾ ਭਰਾ ਉਹ ਮੰਗ ਕਰਦਾ ਹੈਗਾ ਕਿ ਮੈਨੂੰ ਚੀਜ਼ ਲੈ ਕੇ ਦਿਓ, ਪਰ ਘਰ ਦੇ ਹਾਲਾਤ ਕਾਰਨ ਉਹ ਚੀਜ਼ ਨਹੀਂ ਮੰਗਦਾ। ਉਹਨੂੰ ਪਤਾ ਹੈ ਕਿ ਸਾਡੇ ਘਰ ਗਰੀਬੀ ਬਹੁਤ ਜ਼ਿਆਦਾ ਹੈਗੀ ਆ। ਜਦੋਂ ਮੰਮੀ ਵੱਲ ਵੇਖਦਾ ਤਾਂ ਰੋ ਪੈਂਦਾ ਹੈਗਾ ਕਿ ਨਹੀਂ, ਮੈਂ ਕੋਈ ਚੀਜ਼ ਨਹੀਂ ਲੈਣੀ ਹੈਗੀ। ਅਤੇ ਬਹੁਤ ਗਰੀਬੀ ਸਾਡੇ ਘਰ ਵਿੱਚ। ਅਸੀਂ ਚਾਹੁੰਦੇ ਸਾਡੀ ਮਦਦ ਕੀਤੀ ਜਾਵੇ ਜਿੰਨੀ ਹੋ ਸਕੇ।
ਤੇ ਬੇਟਾ, ਆਪਣਾ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਤਾਂ ਕਿ ਤੁਹਾਡੇ ਨਾਲ ਸਿੱਧਾ ਸੰਪਰਕ ਕਰਕੇ ਤੇ ਉਹ ਅਹ ਦਾਨੀ ਵੀਰ ਤੁਹਾਡੀ ਮਦਦ ਕਰ ਸਕਣ।
ਹਾਂਜੀ, ਮੇਰਾ ਨੰਬਰ ਲੈ ਲਓ ਤੁਸੀਂ, ਤਰਿਆਸੀ ਛੇ ਸੌ ਦੋ ਚੁਤਾਲੀ ਦੋ ਉਨਾਸੀ, ਤਰਿਆਸੀ ਛੇ ਸੌ ਦੋ ਚੁਤਾਲੀ ਦੋ ਉਨਾਸੀ।
ਠੀਕ ਹੈ।